ਪਲੀਜ਼ ਲਾਈਵ ਜੁੜ ਜਾਓ ਵੀਰੇ ਯਾਰ ਜਿੰਨੇ ਜਾਣੇ ਲਾਈਵ ਤੇ ਆ ਸਕਦੇ ਆ ਜਾਓ ਮੇਰਾ ਫੋਨ ਬੰਦ ਹੋਣ ਵਾਲਾ ਛੇਤੀ ਲਾਈਵ ਆ ਜਾਓ ਮੇਰੀ ਵੀਡੀਓ ਸ਼ੇਅਰ ਕਰੋ ਮੇਰੀ ਵੀਡੀਓ ਸ਼ੇਅਰ ਕਰੋ ਮੈਂ 15 15 ਜਨਵਰੀ 2024 ਨੂੰ ਮੈਂ ਕਰੋਸ਼ੀਆ ਦੇ ਵਿੱਚ ਆਇਆ ਸੀਗਾ ਵੀਰੇ ਵੀਰੇ ਮੈਂ 15 15 ਮਈ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ ਮੇਰੇ 15 ਮਈ 15 ਜਨਵਰੀ ਸੋਰੀ 15 ਜਨਵਰੀ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ 15 ਮਈ 2024 ਨੂੰ ਮੇਰੇ ਕੰਮ ਦੇ ਉੱਤੇ 2:10 ਵਜੇ ਦੀ ਸ਼ਿਫਟ ਦੇ ਵਿੱਚ ਮੇਰੇ ਸੱਟ ਲੱਗੀ ਮੈਂ ਪੌੜੀ ਤੋਂ ਡੇਗਿਆ ਵੀਰੇ ਮੇਰੇ ਬਾਹਾਂ ਦੇ ਟੁੱਟੇ ਹੋ ਗਏ ਮੇਰੀ ਬਾਹ ਟੁੱਟ ਗਈ ਮੇਰੀ ਬਾਹਾਂ ਦੇ ਵਿੱਚ ਪਲੇਟਾਂ ਪਾਈ ਜਾਂਦੇ ਵੀਰੇ ਪਰ ਇਹਨਾਂ ਦਾ ਇਲਾਜ ਨਹੀਂ ਸਹੀ ਹੋ ਰਿਹਾ ਮੈਂ ਕਰੋਸ਼ੀਆ ਦੇ ਵਿੱਚ ਆ ਜਿੱਦਾਂ ਸਾਨੂੰ ਦਿੱਲੀ ਲੱਗਦਾ ਇਹਨਾਂ ਨੂੰ ਜਗਰੇਵ ਆ ਜਿੱਦਾਂ ਸਾਨੂੰ ਹੁਸ਼ਿਆਰਪੁਰ ਪੰਜਾਬ ਲੱਗਦਾ ਉਦਾਂ ਇਹਨਾਂ ਨੂੰ ਕਾਰਲੋਵਾ ਸਿਟੀ ਲੱਗਦੀ ਮੈਨੂੰ ਕਾਰਲੋਵਾ ਸਿਟੀ ਦੇ ਵਿੱਚ ਹਸਪੀਟਲ ਦੇ ਵਿੱਚ ਰੱਖਿਆ ਹੋਇਆ ਪਲੀਜ਼ ਮੈਨੂੰ ਇੱਥੋਂ ਕੱਢ ਲਓ ਮੇਰੇ ਘਰ ਦੇ ਸਰਕਾਰ ਤੱਕ ਵੀ ਪਹੁੰਚ ਕਰ ਕਰਕੇ ਦੇਖ ਲਈ ਉਹਨਾਂ ਨੇ ਪਰ ਕਿਤੇ ਸੁਣਵਾਈ ਨਹੀਂ ਹੁੰਦੀ ਬਈ ਕਿਤੇ ਸੁਣਵਾਈ ਨਹੀਂ ਹੁੰਦੀ ਬਈ ਮੈਂ ਆਪ ਵੀ ਇਥੋਂ ਨੰਬਰ ਲੱਭ ਲੱਗ ਭਵਨਦਮਨ ਦੇ ਲਈ ਦੇਖ ਲੈ ਮੈਂ ਵੀਡੀਓ ਵੀ ਪਾ ਪਾ ਕੇ ਦੇਖ ਲਈ ਗਵਰਨਮੈਂਟ ਵਾਲੇ ਪੇਜ ਤੇ ਮੇਰੀ ਸੁਣਵਾਈ ਨਹੀਂ ਹੁੰਦੀ ਬਈ ਵੀਰੇ ਮੈਨੂੰ ਇੰਡੀਆ ਸੱਦ ਲਾ ਵੀਰੇ ਯਾਰ ਮੈਨੂੰ ਇੰਡੀਆ ਸੱਦ ਕੇ ਮੇਰਾ ਇਲਾਜ ਕਰਾ ਦੋ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦਾ ਮੇਰਾ ਖੂਨ ਰੋਜ ਹੀ ਮੇਰਾ ਖੂਨ ਵਗਦਾ ਘੰਟੇ-ਘੰਟੇ ਬਾਅਦ ਮੇਰਾ ਇੰਨਾ ਖੂਨ ਵਗਦਾ ਮੈਨੂੰ 4 ਬੋਤਲਾਂ ਛਾੜ ਦਿੰਦੇ 4 ਬੋਤਲਾਂ ਰੋਹ ਚੜਦੀਆਂ 4 ਬੋਤਲਾਂ ਰੋਹ ਚੜਦੀਆਂ 4 ਬੋਤਲਾਂ ਰੋਹ ਚੜਦੀਆਂ 4 ਬੋਤਲਾਂ ਮੇਰੀਆਂ ਰੋਹ ਉਤਰ ਜਾਂਦੀਆਂ ਹੁਣ ਵੀ ਮੈਨੂੰ ਚੱਕਰ ਆਈ ਜਾਂਦੇ ਆ ਮੈ ਪਤਾ ਨਹੀਂ ਵੀਰੇ ਕਦਾਂ ਵੀਡੀਓ ਬਣਾ ਕੇ ਤੁਹਾਨੂੰ ਪਾ ਰਿਆਂ ਮੇਰੇ ਹੱਥ ਜੋੜ ਕੇ ਬੇਤੀ ਮੇਰੇ ਲਈ ਦੁਆ ਬਰਯਾਦ ਕਰ ਲੋ ਮੈਂ ਕਦੇ ਕਿਸੇ ਦਾ ਮਾੜਾ ਨਹੀਂ ਸਾਲਾ ਕੀਤਾ ਮੈਂ ਇੱਥੇ ਵੀ ਬਹੁ ਜਾਣਿਆਂ ਨਾਲ ਖੜਿਆ ਮੈਂ ਇੰਡੀਆ 'ਚ ਵੀ ਬਹੁ ਜਾਣਿਆਂ ਨਾਲ ਖੜਿਆ ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ ਪਰ ਪਰ ਮੈਨੂੰ ਹੁਣ ਕਹਿਣਾ ਪੈਂਦਾ ਪਰ ਸਾਲਾ ਮੇਨਾਂ ਕੋਈ ਨਹੀਂ ਖੜਿਆ ਪੈਣ ਚਲ ਸਾਲਾ ਮੇਨਾਂ ਕੋਈ ਨਹੀਂ ਖੜਿਆ ਵੀਰੇ ਮੇਰੀ ਸਰਕਾਰ ਤੈਨੂੰ ਇੱਕੋ ਹੀ ਵੇਚਦੀ ਆ ਮੈਨੂੰ ਇੱਥੋਂ ਕੱਢ ਲਾ ਮੇਰੀ ਮੇਰੀ ਵੀਡੀਓ ਜਿੱਥੇ ਤੱਕ ਪਜਾਉ ਦੀ ਪਜਾਦਾ ਮੋਦੀ ਨੂੰ ਕਹਿਦਾ ਮੋਦੀ ਨਹੀਂ ਹੱਲ ਕਰਨਾ ਕੋਈ ਕਰਨਾ ਦਾ ਜਾਂ ਭਗਵਾਨ ਤਮਾ ਨਹੀਂ ਕਰਨਾ ਮੈਨੂੰ ਕੱਢ ਲਓ ਮੇਰਾ ਇਲਾਜ ਕਰਾ ਦਿਓ ਪੀ ਜੀ ਆਈ ਸਾਲਾ ਮੈਂ ਆਇਆ ਵੀ 3-4 ਮਹੀਨੇ ਨਹੀਂ ਹੋਏ ਸਗੇ ਮੈਂ ਆਇਆ ਹੀ ਹੁਣ ਸਗਾ ਕੰਮ ਮੇਰਾ ਬੜਾ ਥੋੜਾ ਸੈੱਟ ਦੀ ਤਨਖਾਹ ਤਾਂ ਉਹ ਵੀ ਠੀਕ ਸੀ ਪਰ ਮੇਰੇ ਸਾਟਾ ਲੱਗੀ ਮੇਰਾ ਸਾਰਾ ਸੈਟਅਪ ਖਰਾਬ ਹੋ ਗਿਆ ਯਾਰ ਵੀਰੇ ਮੈਨੂੰ ਸਾਦ ਲਓ ਯਾਰ ਆ ਮੇਰੇ ਘਰ ਦੇ ਆ ਦਾ ਬੁਰਾ ਹਾਲ ਹੈ ਮੇਰੇ ਘਰ ਦੇ ਨੂੰ ਸਾਬ ਲਓ ਜਿਹੜੇ ਮੇਰੇ ਘਰ ਦੇ ਉੱਥੇ ਕੋਲ ਆ ਮੇਰੇ ਜਿਹੜੇ ਘਰ ਦੇ ਉੱਥੇ ਕੋਲ ਆ ਮੈਨੂੰ ਸਾਬ ਲਓ ਮੇਰੇ ਘਰ ਦੇ ਨੂੰ ਉੱਥੇ ਮੇਰਾ ਦਾ ਹੈ ਹੀ ਹੈ ਬੁਰਾ ਹਾਲ ਮੇਰਾ ਦਾ ਵੀ ਬੁਰਾ ਹਾਲ ਹੋਇਆ ਪਿਆ ਪਲੀਜ਼ ਜਿਹੜੇ ਮੈਨੂੰ ਵਿੱਚ ਕਾਲ ਕਰਦੇ ਤਾਂ ਆ ਮੇਰਾ ਬੁਰਾ ਹਾਲ ਆ ਵੀਰੇ ਮੈਨੂੰ ਕੱਢ ਲਓ ਇਥੋਂ ਭੇਜੋ ਮੈਨੂੰ ਨਾ ਨਾ ਯਾਰ ਮੈਸੇਜ ਮੈਨੂੰ ਭੇਜ ਦੇਣੀ ਵੀਰੇ ਆ ਵੀਡੀਓ ਮੇਰੀ ਸ਼ੇਅਰ ਕਰਦੇ ਹੋ ਜਿੱਤੇ ਤੱਕ ਘਰ ਹੁੰਦੀ ਵੀਰੇ ਹੱਥ ਜੋੜ ਕੇ ਬੇਨਤੀ ਆ ਹੱਥ ਤਾਂ ਮੇਰੇ ਜੋੜਦੇ ਨਹੀਂ ਆ ਹੱਥ ਮੇਰਾ ਚੱਲਦਾ ਇਹਨਾਂ ਨੇ ਇਹਨਾਂ ਨੇ ਉਹ ਵੀ ਨਹੀਂ ਚੱਲਣ ਜੋਗ ਰਹਿਣ ਦੇਗਾ ਆ ਹੱਥ ਥੱਲੇ ਮੇਰਾ ਮਾੜਾ ਮਾੜਾ ਚੱਲਦਾ ਮੇਰੇ ਪਲੇਟਾਂ ਭਈਆਂ ਇਹਨਾਂ ਨੇ ਮੇਰਾ ਖੂਨ ਰੋਜ਼ ਹੀ ਵਗਦਾ ਨਾ ਨਾ ਕੇਅਰ ਕਰਦੇ ਵੀਰੇ ਨਾ ਕੋਈ ਡਾਕਟਰ ਆਉਂਦਾ ਆਪਰੇਸ਼ਨ ਕਰਦਾ ਚਲ ਜਾਂਦਾ ਆਪਰੇਸ਼ਨ ਕਰ ਕੁੱਤੇਾਂ ਨੂੰ ਠਿੱਡ ਕੇ ਚਲ ਜਾਂਦਾ ਸਾਲਾ ਕੁੱਤੇਾਂ ਨੂੰ ਠਿੱਡ ਕੇ ਚਲ ਜਾਂਦਾ ਭੈਣ ਚੋਦੋ ਆਪਰੇਸ਼ਨ ਕਰਕੇ ਹਾਂ ਮੈਂ ਵੀਡੀਓ ਫਿਨਿਸ਼ ਲੱਗਾ ਕਰਨਾ 50 ਦਿ ਜੋ ਬਸ ਬਾਈ ਗੁਰੂ ਜੀ ਆਖਾਲ ਚਾਹ ਬਾਈ ਗੁਰੂ ਜੀ ਫਤ ਮੈਂ ਇੰਡੀਆ ਆ ਕੇ ਸਭ ਦਾ ਦੇਖ ਲਊਗਾ ਵੀਰੇ ਮੈਂ ਮੈਨੂੰ ਬਸ ਇੰਡੀਆ ਸਾਧ ਲਾ ਵੀਰੇ ਮੈਨੂੰ ਇੰਡੀਆ ਸਾਧ ਲਾ ਮੈਂ ਇੱਥੇ ਵੀ ਮਿੰਡੇ ਹੈਗੇ ਮੇਰੇ ਯਾਰ ਦੋਸਤ ਪਰ ਉਹ ਵੀ ਬਾਹ ਲਾਟ ਹੈ ਮੇਤੋਂ ਆ ਕੇ ਬੈੰਦੇ ਹੁੰਦੇ ਸੀਗੇ ਮੇਤੋਂ ਰਾਤ ਵੀ ਜਿੱਦਾਂ 12-2 ਘੰਟੇ ਰਿਹਾਏ ਆ ਉਹਨਾਂ ਨੇ ਉਹਨਾਂ ਦੇ ਵੀ ਮਾਲਕ ਸਾਲੇ ਬਹੁਤ ਆਰਾਮ ਦੇ ਉਹਨਾਂ ਨੂੰ ਛੁੱਟੀਆਂ ਨਹੀਂ ਦਿੰਦੇ ਉਹ ਵੀ ਵਿਚਾਰੇ ਚੰਗੇ ਆ ਪਰ ਇਥੇ ਕੋਈ ਨਹੀਂ ਬਾਹ ਪੁੱਛਦਾ ਵੀਰੇ ਇਥੇ ਕੋਈ ਨਹੀਂ ਬਾਤ ਪੁੱਛਦਾ ਪਰਦੇਸ ਬੜੇ ਓਕੇ ਕੱਟਣੇ ਸਾਲੇ ਬਹੁਤ ਓਕੇ ਕੱਟਣੇ ਸਾਲੀ ਪਰਦੇਸ ਆਉਂਦਾ ਇੱਕ ਲਾਲਚ ਹੀ ਸੀਗਾ ਕਿ ਘਰੋਂ ਗਰੀਬੀ ਕੱਢਣੀ ਆ ਭੈਣ ਚੋਦ ਦੀ ਗਰੀਬੀ ਕੱਢਣ ਆਏ ਸੀ ਭੈਣ ਚੋਦ ਦੀ ਤੇ ਗਰੀਬੀ ਨੇ ਮੇਰੀ ਭੈਣ ਦੀ ਲੱਤ ਦੇਤਾ ਗਰੀਬੀ ਨੇ ਬਾਹ ਤੁਰ ਕੇ ਰੱਖਦੀ ਸਾਲੀ ਮੇਰੀ ਮੇਰੀ ਹੈਲਪ ਕਰਦੇ ਹੋ ਮੇਰਾ ਭਰਾ ਵਸੇ ਯਾਰ ਮੇਰੀ ਆ ਭੈਣਾ ਜਿਤਿਆ ਦੇਖਦੀ ਆ ਮੇਰੀ ਅਮਾਵਾ ਮੇਰੀਆਂ ਭੈਣਾਂ ਮੇਰੇ ਮਾਮਾ ਜੀ ਵੀ ਦੇਖਦੀਆਂ ਮੇਰੀ ਹੈਲਪ ਕਰਦੇ ਆ। ਮੈਂ ਵੀਡੀਓ ਸ਼ੇਅਰ ਕਰ ਗੱਲਾਂ ਤਾਂ ਪਲੀਜ਼ ਇਹ ਲੁਕਾ ਦਿਓ। ਮੇਰੇ ਲਈ ਦੁਆ ਬਰਯਾਦ ਕਰਿਓ ਕਿ ਮੇਰਾ ਹੱਥ ਮੋੜ ਕੇ ਚੱਲੂਗਾ ਮੈਂ ਇੰਡੀਆ 'ਚ ਦਵਾਈਆਂ ਦਾ ਕੰਮ ਕਰਦਾ ਸੀ 5 ਸਾਲ ਮੈਂ ਦਵਾਈਆਂ ਦਾ ਕੰਮ ਕੀਤਾ। ਇੱਕ ਘਰ ਦੀ ਗਰੀਬੀ ਹੀ ਕੱਢਣ ਦੇ ਕਰਕੇ ਮੈਂ ਬਾਹਰ ਆਇਆ ਸੀਗਾ। ਪਰ ਗਰੀਬੀ ਦਾ ਚਲੋ ਫੇ ਕੱਢਣੀ ਸੀਗੀ 1 ਸਾਲ 2 ਸਾਲ ਲੱਗ ਜਾਣਾ ਸੀ ਮੇਰਾ ਕਰਜ਼ਾ ਕੋ ਉੱਤਰ ਜਾਣਾ ਸੀਗਾ। ਪਰ ਮੇਰਾ ਏਜੰਟ ਗੁਰਦੀਪ ਸਿੰਘ ਨਾਲ ਨਕੌਦਰ ਦਾ ਮੈਨੂੰ ਕਹਿੰਦਾ ਸੀ ਤੂੰ ਫੋਰਕ ਲਿਫਟ ਚਲਾਏਂਗਾ ਪਰ ਉਹਨੇ ਮੈਨੂੰ ਕੂੜੇ ਦੀ ਫੈਕਟਰੀ ਚ ਬਾੜਿਆ ਇਤੇ ਗੁਰਦੀਪ ਸਿੰਘ ਨਾਲ ਬਹੁਤ ਹਰਾਮ ਦਾ ਏਜੰਟ ਆ ਮੇਤੋਂ ਉਹਦੀਆਂ ਫੋਟੋਆਂ ਵੀ ਪਈਆਂ ਵੀਡੀਓ ਵੀ ਪਈਆਂ ਮੇਤੋਂ ਉਹਦੇ ਥਰੂ ਕੋਈ ਨਾ ਆਇਆ ਉਹਨੇ ਮੇਰੇ ਪੈਸੇ ਬਹੁ ਮਾਰੇ ਮੇਰਾ ਮੈਤੋਂ 8-9 ਲੱਖ ਰੁਪਏ ਲੈ ਲਿਆ ਉਹਨੇ ਮੇਰੇ ਭਰਾ ਦਾ ਭਰਾ ਦਾ ਵੀ ਫੇਕ ਵਰਕ ਪਰਮਿਟ ਕਢਾਇਆ ਸੀ ਉਹਨੇ ਹੁਣ ਫੇਰ ਸਾਤੋਂ ਮੈਂ ਉਤੋਂ 50000 ਰੁਪਇਆ ਮੜਾਇਆ ਉਹਦਾ ਪਹਿਲਾਂ ਦਿੱਤਾ ਸੀ ਮੈਂ ਕਿਹਾ ਨਾ ਵੀ ਤੂੰ ਫਸ ਜਾਣਾ ਇੱਥੇ ਆ ਕੇ ਨਾ ਵੀ ਘਾਦੀ ਗਰੀਬੀ ਇਦਾਂ ਨਹੀਂ ਕੱਢ ਹੋਣੀ ਵੀਰੇ ਇੰਡੀਆ ਰਹਿ ਕੇ ਕੰਮ ਕਰ ਲਓ ਜਾਂ ਉਦਾਂ ਪਵਿੱਜਾ ਕਿਤੇ ਚੰਗੀ ਦਾ ਕੰਮ ਕਰ ਲਓ ਇੱਥੇ ਸਾਲੇ ਡਾਕਟਰ ਕੇਅਰ ਨਹੀਂ ਕਰਦੇ ਵੀਰੇ ਕੇਅਰ ਨਹੀਂ ਕਰਦਾ ਸਾਲਾ ਕੋਈ ਨਹੀਂ ਕੇਅਰ ਕਰਦਾ ਪਲੀਜ਼ ਮੇਰੀ ਵੀਡੀਓ ਜਿੱਥੇ ਤੱਕ ਪਹੁੰਚਦੀ ਭਾਜਾ ਦਾ ਮੇਰੇ ਵੀਰ ਜੋ ਮਿੰਟ ਤੋਂ ਇੰਡੀਆ 'ਚ ਮੇਤੋਂ ਗਲਤੀਆਂ ਹੋਈਆਂ ਮੈਂ ਉਹ ਗੱਲ ਤਾਂ ਆਪਣੀ ਅਸਾਰੀਆਂ ਮੰਨਦਾ ਪਰ ਹੁਣ ਓਕੇ ਟਾਈਮ ਤੇ ਮੇਨੂੰ ਕੱਢ ਜਾਓ ਯਾਰ ਕੱਢ ਜਾਓ ਕੱਢ ਜਾਓ ਮੇਨੂੰ ਛੇਰ ਕਿਥੋਂ ਆਣੀ ਯਾਰ ਏ ਇਹ ਛੇਰ ਕਿਥੋਂ ਆਉਣੀ ਛੇਰ ਪਤਾ ਨਹੀਂ ਕਿਥੋਂ ਆਣੀ ਆ ਬੀਰੇ ਕੋਈ ਜਾਣਾ ਸ਼ੇਅਰ ਦਾ ਆਪਸ਼ਨ ਦੱਸਿਓ ਸ਼ੇਅਰ ਕਿੱਥੋਂ ਹਣੀ ਯਾਰ ਐਂਡ ਕਰਕੇ ਮੈਂ ਸ਼ੇਅਰ ਕਰਨੀ ਆ